ਅੱਠ ਸੌ ਸੱਠ ਦੇ ਕਰੀਬ ਮੁਹੱਲਾ ਕਲੀਨਿਕ ਪੰਜਾਬ ਦੇ ਵਿੱਚ ਖੋਲ੍ਹੇ ਗਏ।
ਪਰ ਪੰਜਾਬ ਦੇ ਸਰਕਾਰੀ ਹਸਪਤਾਲ ਤਾਂ ਖਾਲੀ ਪਏ ਨੇ, ਤੁਸੀਂ ਕਹਿੰਦੇ ਹੋ ਰਸ਼ ਆ।
ਦੱਸ ਰਿਹਾ ਜੀ, ਦੱਸ ਰਿਹਾ ਦੱਸ ਰਿਹਾ ਮੈਂ ਤੁਹਾਨੂੰ, ਉੱਥੇ ਹੀ ਆ ਰਿਹਾ। ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ, ਲੋਕ ਸਾਡੇ ਤੇ ਹੱਸਦੇ ਹੁੰਦੇ ਸੀ, ਕਿਵੇਂ ਹੋ ਸਕੇਗਾ?
ਹੂੰ ਤੁਸੀਂ ਕਹਿੰਦੇ ਲੋਕ ਸਾਡੇ ਤੇ ਉਦੋਂ ਹੱਸਦੇ ਸੀ, ਲੋਕ ਅੱਜ ਵੀ ਹੱਸ ਰਹੇ ਨੇ।
ਜਿਹੜਾ ਮਾਲਵਾ ਬੈਲਟ ਦਾ ਸਭ ਤੋਂ ਵੱਡਾ ਹਸਪਤਾਲ ਹੈ ਰਜਿੰਦਰਾ ਹਸਪਤਾਲ, ਕਿਤੇ ਜਾ ਕੇ ਦੇਖਿਓ।
ਪਰ ਹਸਪਤਾਲ ਦੇ ਵਾਰਡ ਦੇ ਵਿੱਚ ਤਾਂ ਕੁੱਤੇ ਵੀ ਸੁੱਤੇ ਪਏ ਹੁੰਦੇ ਆ
ਭਾਜੀ, ਇਹ ਕਹਿਣ ਸੁਣਨ ਨੂੰ ਐ, ਜਦੋਂ ਆਪਾਂ ਕਿਸੇ ਸਿਸਟਮ 'ਚ,
ਭਾਜੀ, ਵੀਡੀਓਆਂ ਆਉਂਦੀਆਂ ਨੇ।
ਮੈਂ ਕਹਿੰਦਾ ਕਦੀ ਲਾਪਰਵਾਹੀ ਹੋਈ ਵੀ ਹੋ ਸਕਦੀ ਹੈ, ਮੈਂ ਨਹੀਂ
ਨਹੀਂ ਫਿਰ ਐਡੇ ਹਸਪਤਾਲ ਦੇ ਵਿੱਚ ਲਾਪਰਵਾਹੀ ਕਿਉਂ, ਜਿੱਥੋਂ ਦੇ ਖੁਦ ਮੰਤਰੀ, ਸਿਹਤ ਮੰਤਰੀ ਹੋਣ, ਉੱਥੇ ਨਾਲ ਹਲਕੇ ਦੇ ਵਿਧਾਇਕ ਹੋਣ? ਕਿਹੜੀਆਂ ਕਿਹੜੀਆਂ ਗਰੰਟੀਆਂ ਪੂਰੀਆਂ ਹੋ ਗਈਆਂ?
ਕਿਹੜੀ ਨਹੀਂ ਹੋਈ ਸਰ। ਤਿੰਨ ਸੌ ਯੂਨਿਟ ਦੇਖੋ, ਮੈਂ ਮੈਂ ਮਾਫੀ ਚਾਹਨਾ ਤੁਹਾਡੇ ਤੋਂ, ਮੈਂ ਦੱਸਦਾ, ਮੈਂ ਮਾਫੀ ਮਾਫੀ ਚਾਹਨਾ।
ਮੈਂ ਗਿਣਾ ਦਿੰਦਾ। ਹਜ਼ਾਰ ਰੁਪਇਆ ਮਹੀਨਾ, ਹਜ਼ਾਰ ਰੁਪਇਆ ਮਹੀਨਾ ਮਹਿਲਾਵਾਂ ਨੂੰ ਕਿੱਥੇ ਮਿਲਿਆ? ਵੋਟਾਂ ਮੰਗਣ ਜਾਂਦੇ ਹੋ ਐਤਕੀ ਜਾ ਰਹੇ ਹੋ?
ਬਿਲਕੁਲ ਜਾਣਾ, ਬਿਲਕੁਲ ਜਾਣਾ ਜੀ।
ਪਰ ਤੁਹਾਡੀ ਸਰਕਾਰ ਤਾਂ, ਪਾਰਟੀ ਤਾਂ ਇਹ ਗੱਲ ਕਹਿੰਦੀ ਸੀ, ਕਹਿੰਦੀ ਇੱਕ ਮੌਕਾ ਦੇ ਦਿਓ, ਅਸੀਂ ਉਸ ਤੋਂ ਬਾਅਦ ਵੋਟ ਨਹੀਂ ਮੰਗਾਂਗੇ। ਲੋਕ ਕੰਮ ਦੇਖ ਕੇ ਕਿਉਂ ਪਈ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਵੋਟਾਂ ਮੰਗਣਾ ਕੋਈ ਮਾੜੀ ਚੀਜ਼ ਹੈ? ਆਪਣੀ ਪਾਰਟੀ ਦਾ ਪ੍ਰਚਾਰ ਕਰਨਾ?
ਤੁਹਾਡੀ ਪਾਰਟੀ ਨਹੀਂ ਕਿਹਾ ਸੀਗਾ, kejriwal ਸਾਹਿਬ ਨੇ ਬਿਆਨ ਦਿੱਤਾ, ਮੁੱਖ ਮੰਤਰੀ ਭਗਵੰਤ ਮਾਨ ਬਿਆਨ ਦਿੰਦੇ ਨੇ।
ਨਹੀਂ ਜੀ ਨਹੀਂ, ਕੰਮ ਕੀਤਾ ਆਪਣੇ ਕੰਮ ਨੂੰ। ਦੇਖੋ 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 ਸਰ, ਇਸ ਤਰ੍ਹਾਂ ਹੈ, ਵੋਟਾਂ ਤਾਂ ਅਮਿਤ ਸ਼ਾਹ ਵੀ ਮੰਗ ਰਿਹਾ ਸੀਗਾ ਪਿਛਲੀ ਇਲੈਕਸ਼ਨ ਦੇ ਵਿੱਚ, ਦਿੱਲੀ ਦੇ ਵਿੱਚ ਤੁਸੀਂ ਦੇਖੀ ਹੋਣੀ ਆ।
ਨਹੀਂ, ਵੋਟਾਂ ਵੋਟਾਂ ਦਾ ਸਾਰੇ ਹੀ ਮੰਗਦੇ ਆ, ਵੋਟਾਂ ਮੰਗਣੀ ਗੱਲ ਨਹੀਂ ਨਾ।
ਹਾਂ, ਵੋਟਾਂ ਮੰਗਣੀ ਕੋਈ ਮਾੜੀ ਗੱਲ ਹੈ?
ਜਦੋਂ ਜਦੋਂ ਪਾਰਟੀ ਇਹ ਗੱਲ, ਇੱਕ ਲੀਡਰ ਆ ਕੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਸਾਨੂੰ ਇੱਕ ਮੌਕਾ ਦੇ ਦਿਓ, ਅਸੀਂ ਉਸ ਤੋਂ ਬਾਅਦ ਤੁਹਾਡੇ ਘਰ ਵੋਟ ਨਹੀਂ ਮੰਗਣ ਆਵਾਂਗੇ, ਤੁਸੀਂ ਆਪੇ ਵੋਟਾਂ ਪਾਓਗੇ।
ਮੈਂ ਦੱਸੀ ਨਾ ਤੁਹਾਨੂੰ ਗੱਲ, ਮੈਂ ਤੁਹਾਨੂੰ ਸਰ ਤੁਹਾਨੂੰ ਦੱਸੀ ਹੈ ਗੱਲ।
ਲੋਕ ਸਭਾ ਚੋਣਾਂ ਦਾ ਜਿਵੇਂ ਬਿਗਲ ਵੱਜਦਾਗਾ, ਸਿਆਸੀ ਅਖਾੜਿਆਂ ਦੇ ਵਿੱਚ ਹਲਚਲ ਸ਼ੁਰੂ ਹੁੰਦੀ ਆ। ਸਾਰੀਆਂ ਪਾਰਟੀਆਂ ਆਪਣੇ ਆਪਣੇ ਉਮੀਦਵਾਰਾਂ ਦੇ ਉੱਤੇ ਜ਼ੋਰ ਲਾਉਂਦੀਆਂ ਨੇ ਅਤੇ ਜਿੱਤ ਦੇ ਲਈ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ। ਤਾਂ ਉਸ ਨੂੰ ਲੈ ਕੇ ਹੁਣ ਗੱਲਬਾਤ ਕਰਾਂਗੇ, ਸਾਡੇ ਨਾਲ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਮੁੱਖ ਸਪੋਕਸਪਰਸਨ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ
ਤੁਹਾਡੀ ਪਾਰਟੀ ਦੋ ਸਾਲ ਪਹਿਲਾਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਂਦੀ ਆ, ਅੱਜ ਮੰਤਰੀ ਨੂੰ ਹੀ ਟਿਕਟ ਦਿੱਤੀ ਜਾਂਦੀ ਆ ਪਟਿਆਲਾ ਤੋਂ, ਕੀ ਹੋਰ ਕੋਈ ਕੈਂਡੀਡੇਟ ਨਹੀਂ ਮਿਲਿਆ ਸੀਗਾ ਪਾਰਟੀ ਨੂੰ?
ਜੀ। ਜੀ ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਜੀ। ਤੁਹਾਨੂੰ ਕਿਹਨੇ ਕਿਹਾ ਵੀ ਮੰਤਰੀ ਨਹੀਂ ਐਮਪੀ ਲੜ ਸਕਦਾ?
ਹੂੰ
ਮੰਤਰੀ ਉਹਨੇ ਕੰਮ ਕਰਕੇ ਦਿਖਾਇਆ ਦੋ ਸਾਲ ਦੇ ਵਿੱਚ। ਦੇਖੋ, ਪਟਿਆਲੇ ਜ਼ਿਲ੍ਹੇ ਦੇ ਵਿੱਚ ਅੱਠ ਸੀਟਾਂ ਨੇ, ਅੱਠ ਸੀਟਾਂ ਵਿੱਚ ਸਭ ਤੋਂ ਵੱਡੇ ਮਾਰਜਨ ਨਾਲ dr balbir ਸਿੰਘ ਜਿੱਤੇ ਸੀ ਵਿਧਾਨ ਸਭਾ ਦੇ ਵਿੱਚ। ਫਿਰ ਉਹ ਮੰਤਰੀ ਬਣੇ ਔਰ ਮੰਤਰਾਲਾ ਵੀ ਉਹ ਮਿਲਿਆ ਜਿਹੜਾ ਉਹਨਾਂ ਦੇ ਪੇਸ਼ੇ ਦੇ ਮੁਤਾਬਕ ਸੀ।
ਹੂੰ
ਦੇਖੋ, ਪਹਿਲੇ ਜ਼ਮਾਨੇ ਦੇ ਵਿੱਚ ਪਿਛਲੀਆਂ ਸਰਕਾਰਾਂ 'ਚ ਕੀ ਹੋਇਆ ਕਰਦਾ ਸੀ ਵੀ ਉਹਨਾਂ ਲੋਕਾਂ ਨੂੰ ਉਹ ਮਿਨਿਸਟਰੀਆਂ ਦੇ ਦਿੱਤੀਆਂ ਜਾਂਦੀਆਂ ਜਿਸ ਦੇ ਉਹ ਕਾਬਲ ਨਹੀਂ ਹੋਇਆ ਕਰਦੇ ਸੀ।
ਹੂੰ
ਪਰ ਡਾਕਟਰ ਸਾਹਿਬ ਲਗਾਤਾਰ, ਤੁਹਾਨੂੰ ਦੇਖਿਆ ਵੀ ਹੋਣਾ, ਕਿਸਾਨ ਅੰਦੋਲਨ 'ਚ ਵੀ ਕਿਸਾਨਾਂ ਦੀ ਸੇਵਾ ਕੀਤੀ। ਤੇਰਾਂ ਮਹੀਨੇ ਜਿਹੜਾ ਕਿਸਾਨ ਅੰਦੋਲਨ ਚੱਲਿਆ ਸੀ, ਉਹਦੇ ਵਿੱਚ ਲਗਾਤਾਰ ਲੋਕਾਂ ਦੇ ਅੱਖਾਂ ਦੇ ਵਿੱਚ ਲੈਂਸ ਵੀ ਪਾਏ, ਦਵਾਈਆਂ ਵੀ ਦਿੱਤੀਆਂ, ਹੋਰ ਵੀ ਟ੍ਰੀਟਮੈਂਟ ਕੀਤਾ।
ਹੂੰ
ਉਹਦਾ ਫਾਇਦਾ ਵੀ ਹੋਇਆ, ਉਹਨਾਂ ਦੀ ਸੇਵਾ ਨੇ ਰੰਗ ਲਿਆਂਦਾ, ਉਹ ਜਿੱਤੇ ਵੀ ਬਹੁਤ ਵੱਡੇ ਮਾਰਜਨ ਨਾਲ, ਉਹ ਪਟਿਆਲਾ ਦਿਹਾਤੀ ਤੋਂ ਜਿੱਤੇ। ਫਿਰ ਮੰਤਰੀ ਬਣੇ, ਤੇ ਬੜਾ ਵਧੀਆ ਕੰਮ ਕੀਤਾ। ਦੇਖੋ, ਅੱਠ ਸੌ ਸੱਠ ਦੇ ਕਰੀਬ ਮੁਹੱਲਾ ਕਲੀਨਿਕ ਪੰਜਾਬ ਦੇ ਵਿੱਚ ਖੋਲ੍ਹੇ ਗਏ।
ਹੂੰ
ਅੱਜ ਤੁਸੀਂ ਦੇਖੋ ਸਾਰੇ ਪਾਸੇ ਇੱਕ ਇੱਕ ਟਰਾਇਲ ਬੇਸਿਸ ਤੇ ਦੇਖਿਆ ਗਿਆ ਸੀ ਵੀ ਪੰਜਾਬ ਦੇ ਹਸਪਤਾਲਾਂ ਦੀ ਓਪੀਡੀਆਂ ਦੇ ਉੱਤੇ ਬਹੁਤ ਰਸ਼ ਹੈ, ਉਹਨੂੰ ਕਿਵੇਂ ਘਟਾਇਆ ਜਾਵੇ। ਇਹ ਦਿੱਲੀ ਦੇ ਵਿੱਚ ਵੀ ਪ੍ਰੋਜੈਕਟ ਚੱਲਿਆ ਸੀ।
ਪਰ ਪਰ ਪੰਜਾਬ ਦੇ ਸਰਕਾਰੀ ਹਸਪਤਾਲ ਤਾਂ ਖਾਲੀ ਪਏ ਨੇ, ਤੁਸੀਂ ਕਹਿੰਦੇ ਰਸ਼ ਹੈ।
ਦੱਸ ਰਿਹਾ ਜੀ, ਦੱਸ ਰਿਹਾ ਦੱਸ ਰਿਹਾ ਮੈਂ ਤੁਹਾਨੂੰ ਉੱਥੇ ਹੀ ਆ ਰਿਹਾ।
ਹੂੰ
ਉਹਦੇ 'ਚ ਇੱਕ ਟਰਾਇਲ ਬੇਸ ਦੇ ਉੱਤੇ ਪੰਜਾਬ ਦੇ ਵਿੱਚ ਜਿਹੜਾ ਦਿੱਲੀ ਦੇ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ, ਲੋਕ ਸਾਡੇ ਤੇ ਹੱਸਦੇ ਹੁੰਦੇ ਸੀ ਕਿਵੇਂ ਹੋ ਸਕੇਗਾ।
ਹੂੰ
ਅੱਜ ਤੁਸੀਂ ਦੇਖੋ ਦੋ ਸਾਲਾਂ ਦੇ ਵਿੱਚ ਅੱਠ ਸੌ ਤੋਂ ਵੱਧ ਮੁਹੱਲਾ ਕਲੀਨਿਕ ਪੰਜਾਬ ਦੇ ਵਿੱਚ ਖੋਲ੍ਹੇ ਗਏ। ਇਸ ਇਹ ਸਾਰੀ ਕਾਰਗੁਜ਼ਾਰੀ ਦਾ ਜਿਹੜਾ ਹੱਕ ਹੈ ਉਹ ਭਗਵੰਤ ਸਿੰਘ ਮਾਨ ਤੇ ਡਾਕਟਰ ਬਲਬੀਰ ਸਿੰਘ ਜੀ ਨੂੰ ਜਾਂਦਾ ਹੈ। ਡਾਕ
ਪਰ ਇਸੇ ਸਵਾਲ ਤੇ ਮੈਂ ਤੁਹਾਨੂੰ ਟੋਕਣਾ ਚਾਹਾਂਗਾ। ਤੁਸੀਂ ਕਹਿੰਦੇ ਲੋਕ ਸਾਡੇ ਤੇ ਉਦੋਂ ਹੱਸਦੇ ਸੀ, ਲੋਕ ਅੱਜ ਵੀ ਹੱਸ ਰਹੇ ਨੇ।
ਕਿਸ ਗੱਲ
ਲੋਕ ਕਹਿੰਦੇ ਅੱਠ ਸੌ ਸੋਲਾਂ ਮੁਹੱਲਾ ਕਲੀਨਿਕਾਂ ਤੇ ਤੁਸੀਂ ਕਰੋੜਾਂ ਰੁਪਈਆ ਖਰਾਬ ਕਰਤਾ, ਉਹੀ ਪੈਸਾ ਤੁਸੀਂ ਸਰਕਾਰੀ ਹਸਪਤਾਲਾਂ ਦੇ ਉੱਤੇ ਲਾ ਦਿੰਦੇ, ਉਹਨਾਂ 'ਚ ਡਾਕਟਰ ਪੂਰੇ ਕਰ ਦਿੰਦੇ, ਉਹਨਾਂ 'ਚ ਮਸ਼ੀਨਾਂ ਆ ਜਾਂਦੀਆਂ।
ਜੀ?
ਲੋਕਾਂ ਨੂੰ ਤਾਂ ਫਿਰ ਉਹੀ ਖੱਜਲ ਖੁਆਰ ਹੋਣਾ ਪੈ ਰਿਹਾ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਣਾ ਪੈ ਰਿਹਾ, ਧੱਕੇ ਖਾਣੇ ਪੈ ਰਹੇ ਨੇ।
ਮੈਂ ਨਾ ਮੈਂ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਵੀ ਤੁਹਾਨੂੰ ਹਸਪਤਾਲ 'ਚ ਜਾਣਾ ਨਾ ਪਵੇ, ਪਰ ਜੇ ਕਿਤੇ ਜਾਣ ਦਾ ਮੌਕਾ ਮਿਲੇ ਨਾ ਇੱਕ ਵਾਰੀ ਪਟਿਆਲੇ ਦਾ ਜਿਹੜਾ ਮਾਲਵਾ ਬੈਲਟ ਦਾ ਸਭ ਤੋਂ ਵੱਡਾ ਹਸਪਤਾਲ ਹੈ ਰਜਿੰਦਰਾ ਹਸਪਤਾਲ, ਕਿਤੇ ਜਾ ਕੇ ਦੇਖਿਓ, ਉਹਦੀ ਐਮਰਜੈਂਸੀ 'ਚ ਜਾ ਕੇ ਦੇਖਿਓ, ਤੁਹਾਨੂੰ ਜ਼ਮੀਨ ਅਸਮਾਨ ਦਾ।
ਹੂੰ
ਜੋ ਕੈਪਟਨ ਅਮਰਿੰਦਰ ਸਿੰਘ ਜਦੋਂ ਪਟਿਆਲੇ ਦੇ ਸੀਐਮ, ਪਟਿਆਲੇ ਤੋਂ ਵਿਧਾਇਕ ਸੀਗੇ, ਪੰਜਾਬ ਦੇ ਸੀਐਮ ਸੀ, ਸੀਐਮ ਸਿਟੀ ਕਿਹਾ ਜਾਂਦਾ ਸੀ, ਉਦੋਂ ਮਤਲਬ ਇੰਨਾ ਘਟੀਆ ਪ੍ਰਬੰਧ ਸੀ।
ਹੂੰ
ਅਸੀਂ ਵੀ ਪਟਿਆਲੇ 'ਚ ਰਹਿਣ ਵਾਲੇ ਨਾਗਰਿਕ ਹਾਂ, ਅਸੀਂ ਵੀ ਜਾ ਕੇ ਦੇਖਦੇ ਸੀ ਕੋਈ ਕਿਸੇ ਕਿਸਮ ਦਾ ਪ੍ਰਬੰਧ ਹੀ ਨਹੀਂ ਸੀ। ਅੱਜ ਜਾ ਕੇ ਤੁਸੀਂ ਦੇਖੋ ਤੁਹਾਨੂੰ ਬੈੱਡ ਵੀ ਮਿਲ ਰਹੇ ਨੇ, ਏਸੀ ਲੱਗੇ ਹੋਏ ਨੇ, ਆਈਸੀਯੂਜ਼ ਨੇ, ਹੋਰ ਵਧੀਆ ਵਧੀਆ ਸਹੂਲਤਾਂ ਜੋ ਇੱਕ ਮਰੀਜ਼ ਨੂੰ ਲੋੜ ਨੇ ਉਹ ਹਰ ਤਰ੍ਹਾਂ ਦੀ ਉੱਥੇ ਮੌਜੂਦ ਹੈ।
ਹੂੰ
ਪਰ ਪਹਿਲਾਂ
ਹੂੰ ਪਰ ਹਸਪਤਾਲ ਦੇ ਵਾਰਡ ਦੇ ਵਿੱਚ ਤਾਂ ਕੁੱਤੇ ਵੀ ਸੁੱਤੇ ਪਏ ਹੁੰਦੇ ਆ
ਭਾਜੀ ਇਹ ਕਹਿਣ ਸੁਣਨ ਨੂੰ ਹੈ, ਜਦੋਂ ਆਪਾਂ ਕਿਸੇ ਸਿਸਟਮ 'ਚ ਵੀਡੀਓ ਤਾਂ ਕਿਸੇ ਦੇ ਵੀ ਦੇਖੋ, ਮੈਂ ਕਹਿੰਦਾ ਕਦੀ ਲਾਪਰਵਾਹੀ ਹੋਈ ਵੀ ਹੋ ਸਕਦੀ ਹੈ, ਮੈਂ ਨਹੀਂ ਕਿਸੇ ਚੀਜ਼ ਤੋਂ ਭੱਜਦਾ ਵੀ ਕੋਈ ਅਵਾਰਾ ਪਸ਼ੂ ਜਾਂ ਜਾਨਵਰ ਜਾਂ ਕਿਤੇ ਕਿਤੇ, ਪਰ ਪਤਾ ਕੀ ਹੈ,
ਭਾਜੀ, ਵੀਡੀਓਆਂ ਆਉਂਦੀਆਂ ਨੇ। ਹੂੰ ਤੇ ਫਿਰ ਐਡੇ ਹਸਪਤਾਲ ਦੇ ਵਿੱਚ ਲਾਪਰਵਾਹੀ ਕਿਉਂ, ਜਿੱਥੋਂ ਦੇ ਖੁਦ ਮੰਤਰੀ, ਸਿਹਤ ਮੰਤਰੀ ਹੋਣ, ਉੱਥੇ ਨਾਲ ਹਲਕੇ ਦੇ ਵਿਧਾਇਕ ਹੋਣ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਫਿਰ ਐਡੇ ਹਸਪਤਾਲ ਦੇ ਵਿੱਚ ਜੇ ਉਸੇ ਉੱਥੇ ਜਾ ਕੇ ਕੁੱਤੇ ਸੋ ਰਹੇ ਨੇ, ਫਿਰ ਮਰੀਜ਼ਾਂ ਨੂੰ ਤਾਂ ਪਰੇਸ਼ਾਨੀ ਆਏਗੀ ਨਾ।
ਨਹੀਂ ਦੇਖੋ ਇਸ ਤਰ੍ਹਾਂ ਨਹੀਂ ਹੈ ਜੀ, ਲਗਾਤਾਰ ਇਹੋ ਜਿਹਾ ਨਹੀਂ, ਕਦੀ ਇੱਕਾ ਦੁੱਕਾ ਕਦੇ ਘਟਨਾ ਹੋ ਵੀ ਗਈ ਹੋਈ। ਮੈਂ ਤੁਹਾਡੀ ਗੱਲ ਵੱਡੀ ਕਰਦਾ, ਮੈਂ ਨਹੀਂ ਕਹਿੰਦਾ ਵੀ ਨਹੀਂ ਹੋਇਆ ਹੋਣਾ, ਹੋਇਆ ਹੋਣਾ, ਇੱਕ ਅੱਧੀ ਘਟਨਾ ਇਹੋ ਜਿਹੀ ਹੋਈ ਹੋਏਗੀ, ਪਰ ਦੇਖੋ ਗਲਤੀਆਂ ਤੋਂ ਹੀ ਸਿੱਖਣ ਸਿੱਖਣਾ ਅਸੀਂ।
ਹੂੰ
ਲਗਾਤਾਰ ਪ੍ਰਬੰਧ ਵਧੀਆ ਹੋ ਰਹੇ ਨੇ, ਅਸੀਂ ਹੋਰ ਵਧੀਆ ਕਰਨਾ ਚਾਹੁੰਦੇ ਹਾਂ ਲੋਕਾਂ ਨੂੰ। ਇਸੇ ਕਰਕੇ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਗਏ। ਮੁਹੱਲਾ ਕਲੀਨਿਕ ਵੀ ਜਿਹੜਾ ਸਰਕਾਰੀ ਹਸਪਤਾਲਾਂ 'ਚ ਓਪੀਡੀਆਂ ਦੇ ਉੱਤੇ ਪ੍ਰੈਸ਼ਰ ਘਟੇ। ਅੱਜ ਲੱਖਾਂ ਦੀ ਤਾਦਾਦ ਦੇ ਵਿੱਚ, ਦੋ ਸਾਲਾਂ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਮਰੀਜ਼, ਮੈਂ ਤੁਹਾਨੂੰ ਆਪ ਦੱਸਣਾ ਹੱਡ ਬੀਤੀ, ਸਾਡਾ ਕੋਈ ਵਾਕਫ, ਸਾਡਾ ਰਿਸ਼ਤੇਦਾਰ ਮੁਹੱਲਾ ਕਲੀਨਿਕ 'ਚ ਨਹੀਂ ਜਾ ਰਿਹਾ ਸੀ, ਮੈਂ ਉਹਨੂੰ ਭੇਜਿਆ ਤਾਂ ਉਹਨੂੰ ਖਾਂਸੀ ਦੀ ਦਵਾਈ ਵੀ ਦਿੱਤੀ ਗਈ, ਉੱਥੇ ਉਹਦਾ ਟੈਸਟ ਵੀ ਕੀਤਾ ਗਿਆ, ਪਰਚੀ ਵੀ ਫ੍ਰੀ ਬਣਾਈ ਗਈ ਔਰ ਹਰ ਤਰ੍ਹਾਂ ਦੀ ਸਹੂਲਤ ਉਹਨੂੰ ਮਿਲੀ, ਉਹ ਬੜਾ ਖੁਸ਼ ਹੋਇਆ।
ਹੂੰ
ਮਤਲਬ ਕਹਿਣ ਦਾ ਇਹ ਹੁੰਦਾ ਹੈ ਵੀ ਜੇ ਅਗਰ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ, ਅਸੀਂ ਜੋ ਗਰੰਟੀਆਂ ਦੇ ਕੇ ਆਏ ਸੀ ਉਹ ਲਗਾਤਾਰ ਪੂਰੀਆਂ ਕੀਤੀਆਂ ਔਰ ਲੋਕ ਉਹਨਾਂ ਤੋਂ ਖੁਸ਼ ਨੇ।
ਕਿਹੜੀਆਂ ਕਿਹੜੀਆਂ ਗਰੰਟੀਆਂ ਕਿਹੜੀਆਂ ਕਿਹੜੀਆਂ ਗਰੰਟੀਆਂ ਪੂਰੀਆਂ ਹੋ ਗਈਆਂ?
ਰਹਿ ਗਈ ਗੱਲ ਕਿਹੜੀ ਨਹੀਂ ਹੋਈ ਸਰ, ਤਿੰਨ ਸੌ ਯੂਨਿਟ।
ਮੈਂ ਗਿਣਾ ਦਿੰਦਾ। ਹਜ਼ਾਰ ਰੁਪਇਆ ਮਹੀਨਾ, ਹਜ਼ਾਰ ਰੁਪਇਆ ਮਹੀਨਾ ਮਹਿਲਾਵਾਂ ਨੂੰ ਕਿੱਥੇ ਮਿਲਿਆ?
ਦੇਖੋ ਮੈਂ ਮੈਂ ਮਾਫੀ ਚਾਹਨਾ ਤੁਹਾਡੇ ਤੋਂ, ਮੈਂ ਦੱਸਦਾ, ਮੈਂ ਮਾਫੀ ਮਾਫੀ ਚਾਹਨਾ ਤੁਹਾਡੇ ਘਰ ਦਾ ਵੀ, ਮੈਂ ਜੇ ਇਹ ਕਹਾਂ ਵੀ ਫੈਮਿਲੀ ਦੇ ਅਨੁਸਾਰ ਤਿੰਨ ਸੌ ਯੂਨਿਟ ਹਰ ਮਹੀਨੇ ਫ੍ਰੀ ਹੈ ਤਾਂ ਤੁਹਾਡਾ ਵੀ ਬਿੱਲ ਜ਼ੀਰੋ ਆ ਰਿਹਾ ਹੋਣਾ। ਇਸ ਗੱਲ ਨਾਲ ਤੁਸੀਂ ਵੀ ਮੇਰੇ ਨਾਲ ਸਹਿਮਤ ਹੋ। ਜੇ ਅੱਜ ਮੁਹੱਲਾ ਕਲੀਨਿਕ ਖੋਲ੍ਹਣ ਦੀ ਗੱਲ ਹੋਈ ਸੀ ਤਾਂ ਅਸੀਂ ਉਹ ਖੋਲ੍ਹਿਆ। ਜੇ ਅੱਜ ਸਕੂਲ ਵਧੀਆ ਕਰਨ ਦੀ ਗੱਲ ਕੀਤੀ ਗਈ ਸੀ ਤਾਂ ਸਕੂਲ ਆਫ ਐਮੀਨੈਂਸ ਅਸੀਂ ਬਣਾਏ ਨੇ।
ਜਿਹੜੇ ਜਿਹੜੀ ਬਿਜਲੀ ਮੁਫਤ ਦੀ ਗੱਲ ਆ, ਉਹ ਤਾਂ ਪਿਛਲੀਆਂ ਸਰਕਾਰਾਂ ਵੀ ਦੇ ਰਹੀਆਂ ਸੀ ਨਾ।
ਕਿਹੜੀਆਂ ਸਰਕਾਰਾਂ ਦੀ ਗੱਲ ਕਰ ਰਹੇ ਹੋ?
ਤੁਸੀਂ ਤਿੰਨ ਸੌ ਕਰਤੀ, ਉਹਨਾਂ ਨੇ ਦੋ ਸੌ ਯੂਨਿਟ ਦਿੰਦੇ ਸੀਗੇ।
ਦੋ ਦੋ ਸੌ ਸ਼ਾਇਦ ਤੁਹਾਨੂੰ ਨਹੀਂ ਪਤਾ, ਉਹ ਜਾਤ ਪਾਤ ਦੇ ਆਧਾਰ ਤੇ ਦਿੱਤੀ ਜਾਂਦੀ ਸੀ ਵੀ ਐਸਸੀ ਸਮਾਜ ਨੂੰ, ਉਹ ਵੀ ਸਾਡੇ ਭਰਾ ਨੇ, ਐਸਸੀ ਸਮਾਜ ਨੂੰ ਦੋ ਸੌ ਯੂਨਿਟ, ਜਨਰਲ ਨੂੰ ਨਹੀਂ ਕੁਝ ਦਿੱਤਾ ਜਾਂਦਾ ਸੀ।
ਹੂੰ
ਮੈਂ ਕੋਈ ਫਰਕ ਨਹੀਂ ਕੱਢ ਰਿਹਾ, ਉਹ ਵੀ ਸਾਡੇ ਭਰਾ ਨੇ, ਉਹਨਾਂ ਨੂੰ ਵੀ ਹਰੇਕ ਸੁਵਿਧਾ ਦੀ ਲੋੜ ਹੈ। ਪਰ ਜਦੋਂ ਦੀ ਮਾਨ ਸਰਕਾਰ ਆਈ ਹੈ, ਉਹਨਾਂ ਨੇ ਇਹੀ ਕਿਹਾ ਵੀ ਅਸੀਂ ਕੋਈ ਵੀ ਕਿਸੇ ਪੱਧਰ ਦੀ ਅਸੀਂ ਡਿਫਰੈਂਸ ਨਹੀਂ ਕਰਨਾ, ਹਰ ਵਿਅਕਤੀ ਨੂੰ, ਹਰ ਪਰਿਵਾਰ ਨੂੰ।
ਹੂੰ
ਪੰਜਾਬ ਦੇ ਅੱਜ ਨੱਬੇ ਪਰਸੈਂਟ ਪਰਿਵਾਰ ਜਿਹੜੇ ਪੰਜਾਬ ਦੇ ਨੇ, ਉਹਨਾਂ ਨੂੰ ਬਿਜਲੀ ਮੁਫਤ ਹੈ। ਨਹੀਂ ਤੇ ਕਦੇ ਬਿਜਲੀ ਦਾ ਬਿੱਲ ਆਇਆ ਕਰਦਾ ਸੀ, ਲੋਕ ਸੋਚਣ ਲੱਗ ਜਾਂਦੇ ਸੀ ਵੀ ਇਹ ਕੀ ਹੋ ਗਿਆ, ਹੁਣ ਕਿੱਥੋਂ ਭਰਾਂਗੇ, ਵਿਆਜ ਤੇ ਪੈਸੇ ਲਵਾਂਗੇ, ਕਿਸੇ ਤੋਂ ਉਧਾਰ ਲਵਾਂਗੇ ਤਾਂ ਬਿੱਲ ਭਰਿਆ ਜਾਏਗਾ। ਪਰ ਅੱਜ ਲੋਕ ਖੁਸ਼ ਨੇ, ਲੋਕਾਂ ਦੇ ਪੈਸੇ ਬਚਣੇ ਸ਼ੁਰੂ ਹੋ ਗਏ। ਜਾ ਕੇ ਤੇ ਦੇਖੋ ਤੁਸੀਂ, ਫੀਲਡ 'ਚ ਜਾਓ, ਲੋਕ, ਅਸੀਂ ਡੋਰ ਟੂ ਡੋਰ ਕਰਨ ਜਾਂਦੇ ਹਾਂ ਇੱਕ ਆਮ ਵਲੰਟੀਅਰ ਦੇ ਤੌਰ ਦੇ ਉੱਤੇ, ਲੋਕ ਖੁਸ਼ ਨੇ। ਲੋਕਾਂ ਨੇ ਕਹਿੰਦੇ ਇਹ ਪਰਚੇ ਦੀ ਵੀ ਸਾਨੂੰ ਲੋੜ ਨਹੀਂ, ਅਸੀਂ ਤਾਂ ਵੋਟ ਪਹਿਲਾਂ ਵੀ aam admi party ਨੂੰ ਪਾਈ ਸੀ ਔਰ ਐਤਕੀ ਵੀ ਆਮ ਆਦਮੀ ਪਾਰਟੀ ਨੂੰ।
ਅੱਛਾ, ਵੋਟਾਂ ਮੰਗਣ ਜਾਂਦੇ ਹੋ ਐਤਕੀ ਵੀ ਜਾ ਰਹੇ ਹੋ?
ਬਿਲਕੁਲ ਜਾਣਾ, ਬਿਲਕੁਲ ਜਾਣਾ ਜੀ।
ਪਰ ਤੁਹਾਡੀ ਸਰਕਾਰ ਤਾਂ, ਪਾਰਟੀ ਤਾਂ ਇਹ ਗੱਲ ਕਹਿੰਦੀ ਸੀ, ਕਹਿੰਦੀ ਇੱਕ ਮੌਕਾ ਦੇ ਦਿਓ, ਅਸੀਂ ਉਸ ਤੋਂ ਬਾਅਦ ਵੋਟ ਨਹੀਂ ਮੰਗਾਂਗੇ। ਲੋਕ ਕੰਮ ਦੇਖ ਕੇ ਲੋਕ ਕੰਮ ਦੇਖ ਕੇ ਕਹਿੰਦੇ ਵੋਟਾਂ ਪਾਉਣਗੇ, ਫਿਰ ਅੱਜ ਵੋਟਾਂ ਮੰਗਣ ਦੀ ਲੋੜ ਕਿਉਂ ਪਈ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਜੇ ਕੰਮ ਨਹੀਂ ਕਰਾਂਗੇ ਨਹੀਂ, ਵੋਟਾਂ ਮੰਗਣਾ ਕੋਈ ਮਾੜੀ ਚੀਜ਼ ਹੈ? ਆਪਣੀ ਪਾਰਟੀ ਦਾ ਪ੍ਰਚਾਰ ਕਰਨਾ?
ਤੁਹਾਡੀ ਪਾਰਟੀ ਨੇ ਕਿਹਾ ਸੀਗਾ, kejriwal ਸਾਹਿਬ ਨੇ ਬਿਆਨ ਦਿੱਤਾ, ਮੁੱਖ ਮੰਤਰੀ bhagwantmaan ਬਿਆਨ ਦਿੰਦੇ ਨੇ।
ਨਹੀਂ ਜੀ ਨਹੀਂ, ਕੰਮ ਕੀਤਾ, ਆਪਣੇ ਕੰਮ ਨੂੰ ਦੇਖੋ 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 ਸਰ, ਇਸ ਤਰ੍ਹਾਂ ਹੈ ਭਾਈ ਸਾਹਿਬ, ਇਸ ਤਰ੍ਹਾਂ ਬੇਨਤੀ ਹੈ ਵੀ ਵੋਟਾਂ ਮੰਗਣਾ, ਵੋਟਾਂ ਤਾਂ ਅਮਿਤ ਸ਼ਾਹ ਵੀ ਮੰਗ ਰਿਹਾ ਸੀਗਾ ਪਿਛਲੀ ਇਲੈਕਸ਼ਨ ਦੇ ਵਿੱਚ ਦਿੱਲੀ ਦੇ ਵਿੱਚ, ਤੁਸੀਂ ਦੇਖੀ ਹੋਣੀ ਆ।
ਹੂੰ ਨਹੀਂ, ਵੋਟਾਂ ਵੋਟਾਂ ਦਾ ਸਾਰੇ ਹੀ ਮੰਗਦੇ ਆ, ਵੋਟਾਂ ਮੰਗਣੀ ਗੱਲ ਨਹੀਂ ਨਾ।
ਹਾਂ, ਵੋਟਾਂ ਮੰਗਣੀ ਕੋਈ ਮਾੜੀ ਗੱਲ ਹੈ?
ਜਦੋਂ ਜਦੋਂ ਪਾਰਟੀ ਇਹ ਗੱਲ, ਇੱਕ ਲੀਡਰ ਆ ਕੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਸਾਨੂੰ ਇੱਕ ਮੌਕਾ ਦੇ ਦਿਓ, ਅਸੀਂ ਉਸ ਤੋਂ ਬਾਅਦ ਤੁਹਾਡੇ ਘਰ ਵੋਟ ਨਹੀਂ ਮੰਗਣ ਆਵਾਂਗੇ, ਤੁਸੀਂ ਆਪੇ ਵੋਟਾਂ ਪਾਓਗੇ।
ਮੈਂ ਦੱਸੀ ਨਾ ਤੁਹਾਨੂੰ ਗੱਲ, ਮੈਂ ਤੁਹਾਨੂੰ ਸਰ ਤੁਹਾਨੂੰ ਦੱਸੀ ਹੈ ਗੱਲ ਵੀ ਲੋਕਾਂ ਦਾ ਵਿਸ਼ਵਾਸ, ਲੋਕਾਂ ਦਾ ਪਿਆਰ ਇੰਨਾ ਮਿਲ ਰਿਹਾ, ਲੋਕ ਖੁਸ਼ ਨੇ aam admi party ਦੀ ਸਰਕਾਰ ਤੋਂ, ਭਗਵੰਤ ਸਿੰਘ ਮਾਨ ਦੇ ਜਿਹੜਾ ਰਾਜ ਸਰਕਾਰ ਚਲਾਈ ਜਾ ਰਹੀ ਹੈ ਉਹਦੇ ਤੋਂ ਬਹੁਤ ਖੁਸ਼ ਨੇ।
ਪਟਿਆਲੇ 'ਚ ਕਿਹੜੇ ਕਿਹੜੇ ਕੰਮ ਹੋ ਗਏ ਆਮ ਆਦਮੀ ਪਾਰਟੀ ਸਰਕਾਰ 'ਚ?
ਕਿਹੜਾ ਕੰਮ ਨਹੀਂ ਹੋਇਆ ਜੀ? ਜੇ ਰਾਜ ਪੱਧਰ ਤੇ ਤੁਹਾਨੂੰ ਮੈਂ ਕੰਮ ਗਿਣਾਏ ਨੇ, ਮੁਹੱਲਾ ਕਲੀਨਿਕ ਬਣੇ ਨੇ।
ਤੁਹਾਡੇ ਵਿਰੋਧੀ ਤਾਂ ਕਹਿੰਦੇ ਕੀਤਾ ਹੀ ਕੁਛ ਨਹੀਂ, ਕਹਿੰਦੇ ਇਹਨਾਂ ਨੇ ਆ ਕੇ।
ਭਾਈ ਸਾਹਿਬ ਸਾਨੂੰ ਇਹੋ ਜਿਹਾ ਤੁਹਾਨੂੰ ਮੈਂ ਜੇ ਦੱਸਾਂ ਨਾ ਜੀ, ਪਿਛਲੀ ਸਰਕਾਰ ਦੇ ਵਿੱਚ ਜਿਹੜਾ ਇਹ ਬਾਗਾਂ ਦਾ ਸ਼ਹਿਰ ਹੋਇਆ ਕਰਦਾ ਸੀ, ਉਹਨੂੰ ਟਾਈਲਾਂ ਦਾ, ਪੱਥਰਾਂ ਦਾ ਸ਼ਹਿਰ ਬਣਾ ਕੇ, ਕਿਉਂਕਿ ਇਹਨਾਂ ਦੀ ਟਾਈਲਾਂ ਦੀ ਆਪਣੀ ਫੈਕਟਰੀਆਂ ਸੀ। ਅਸੀਂ ਉਦੋਂ ਵੀ ਰੋਲਾ ਪਾਉਂਦੇ ਸੀ, ਮੇਰੀ ਪੁਰਾਣੀਆਂ ਵੀਡੀਓ ਕੱਢ ਕੇ ਦੇਖੋ, ਅਸੀਂ ਰੋਲਾ ਪਾਉਂਦੇ ਸੀ ਵੀ ਜੇ ਲੁੱਕ ਦੀ ਸੜਕ ਹੈ ਤਾਂ ਲੁੱਕ ਦੀ ਬਣਾਈ ਜਾਏ, ਬਜਾਏ ਕਿ ਟਾਈਲਾਂ ਦੀ ਨਾ ਬਣਾਈ ਜਾਵੇ।
ਹੂੰ
ਪਰ ਇਹਨਾਂ ਨੇ ਕਿਉਂਕਿ ਮੋਟੇ ਮੁਨਾਫੇ ਸੀਗੇ, ਉਹਨਾਂ ਨੇ ਟਾਈਲਾਂ ਥੱਪਤੀਆਂ ਸਾਰੇ ਸ਼ਹਿਰ ਦੇ ਵਿੱਚ। ਈਵਨ ਕਿ ਥੱਲੇ ਇਹ ਵੀ ਨਹੀਂ ਦੇਖਿਆ ਗਿਆ ਵੀ ਇਸ ਗਲੀ ਦਾ ਸੀਐਮ ਸੀਗਾ, ਜਿੰਨਾ ਮਰਜ਼ੀ ਪੈਸਾ ਪਟਿਆਲੇ ਤੇ, ਇਹਨਾਂ ਦੇ ਕਾਗਜ਼ਾਂ ਦੇ ਵਿੱਚ ਤਾਂ ਪਟਿਆਲੇ ਦੇ ਹਜ਼ਾਰ ਕਰੋੜ ਰੁਪਏ ਲੱਗ ਲੱਗ ਗਿਆ। ਤੁਹਾਨੂੰ ਲੱਗਦਾ ਵੀ ਕਿਤੇ ਪਟਿਆਲੇ ਦੇ ਵਿੱਚ ਹਜ਼ਾਰ ਕਰੋੜ ਰੁਪਏ ਲੱਗਿਆ ਹੋਵੇ? ਕਿਤੇ ਵੀ ਨਹੀਂ ਦਿਖਦਾ। ਸਾਰਾ ਸੀ ਜਿਹੜਾ ਸੀਵਰੇਜ ਸੀ ਬਲੌਕ ਹੈ, ਸਾਰਾ ਪਾਣੀ ਦੀ ਲਾਈਨਾਂ ਪੁਰਾਣੀਆਂ ਹੋ ਚੁੱਕੀਆਂ ਨੇ, ਸਟਰੀਟ ਲਾਈਟਾਂ ਖਰਾਬ ਨੇ। ਅਸੀਂ ਹੌਲੀ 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 ਵਾਰਡ ਵਾਈਜ਼ ਕੰਮ ਕਰਕੇ ਸਾਡੇ ਮਾਨਯੋਗ ਐਮਐਲਏ ਜਿਹੜੇ ਪਟਿਆਲਾ ਸ਼ਹਿਰੀ ਤੋਂ ਨੇ, ਸਰਦਾਰ ਜੀਤਪਾਲ ਸਿੰਘ ਕੋਹਲੀ, ਲਗਾਤਾਰ ਪਬਲਿਕ ਦੇ ਟੱਚ ਦੇ ਵਿੱਚ ਨੇ, ਲੋਕਾਂ ਦੇ ਮੁਤਾਬਕ ਕੰਮ ਹੋ ਰਿਹਾ। ਔਰ ਇੱਕ ਵਾਰੀ ਕਾਰਪੋਰੇਸ਼ਨ ਸਾਡੀ ਬਣਦੇ ਸਾਰ ਜਿਹੜਾ ਰਿਹਾ ਕੰਮ ਪਿੱਛੇ ਬਕਾਇਆ ਰਹਿ ਗਿਆ ਉਹਨੂੰ ਵੀ ਠੀਕ ਕਰਾਵਾਂਗੇ।
ਅੱਛਾ, ਧਰਮਵੀਰ ਗਾਂਧੀ ਵੀ ਕਦੇ ਕਿਸੇ ਸਮੇਂ ਤੁਹਾਡਾ ਹਿੱਸਾ ਸੀਗੇ, ਤੁਸੀਂ ਉਹਨਾਂ ਦੇ ਨਾਲ ਵੀ ਕੰਪੇਨ ਕੀਤੀ ਹੋਊਗੀ, ਜਿੱਤੇ ਵੀ ਹੋਣਗੇ, ਖੁਸ਼ੀ ਵੀ ਮਨਾਈ ਹੋਊਗੀ।
ਹੂੰ
ਅੱਜ ਤੁਹਾਡੇ ਵਿਰੁੱਧ ਖੜੇ ਹੋਣ ਜਾ ਰਹੇ ਨੇ, ਕਾਂਗਰਸ ਨੂੰ ਸ਼ਾਮਲ ਹੋ ਗਏ ਉਹ।
ਮੈਨੂੰ ਪਹਿਲੀ ਗੱਲ ਤਾਂ ਇਹ ਲੱਗਦੀ ਹੈ ਵੀ ਸ਼ਾਇਦ ਉਹਨਾਂ ਨੂੰ ਟਿਕਟ ਹੀ ਨਾ ਮਿਲੇ, ਜਿੰਨਾ ਉਹਨਾਂ ਦਾ ਵਿਰੋਧ ਕਾਂਗਰਸ ਦੇ ਵਿੱਚ ਹੋ ਰਿਹਾ, ਟਕਸਾਲੀ ਜਿਹੜੇ ਕਾਂਗਰਸੀ ਨੇ ਉਹਨਾਂ ਦਾ ਵਿਰੋਧ ਕਰ ਰਿਹਾ, ਸ਼ਾਇਦ ਮੈਨੂੰ ਲੱਗਦਾ ਉਹਨਾਂ ਨੂੰ ਟਿਕਟ ਵੀ ਨਾ ਮਿਲੇ।
ਹੂੰ
ਬਾਕੀ ਰਹੀ ਗੱਲ, ਸਾਡੀ ਪਾਰਟੀ ਨੇ ਮਾਨਯੋਗ ਦਿੱਲੀ ਦੇ ਸੀਐਮ ਤੇ ਸਾਡੇ ਰਾਸ਼ਟਰੀ ਪ੍ਰਮੁੱਖ arvind kejriwal ਜੀ ਨੇ ਉਹਨਾਂ ਤੇ ਬੜਾ ਭਰੋਸਾ ਜਤਾਇਆ ਸੀ। ਉਹਨਾਂ ਨੂੰ ਇੱਕ ਸਧਾਰਨ ਡਾਕਟਰ ਨੂੰ ਪਟਿਆਲੇ ਦੇ ਉੱਤੋਂ ਟਿਕਟ ਦਿੱਤੀ, ਵਲੰਟੀਅਰਾਂ ਨੇ ਪੂਰਾ ਜ਼ੋਰ ਲਾਇਆ, ਬਿਨਾਂ ਸਾਧਨਾਂ ਤੋਂ ਬਿਨਾਂ ਸਾਧਨਾਂ ਤੋਂ ਦੂਜੇ ਪਾਸੇ ਪਰਨੀਤ ਕੌਰ ਜੀ ਸੀ ਜਾਂ ਹੋਰ ਕੈਂਡੀਡੇਟ ਸੀਗੇ, ਉਹਨਾਂ ਤੋਂ ਉਹਨਾਂ ਤੋਂ ਘੱਟ ਸਾਧਨ ਹੋਣ ਦੇ ਬਾਵਜੂਦ ਵੀ ਉਹਨਾਂ ਤੋਂ ਜਿਤਾਇਆ, ਵੱਡੀ ਲੀਡ ਲੈ ਕੇ ਜਿੱਤੇ। ਪਰ ਜਿਹੜੀ ਉਹਨਾਂ ਦੀ ਸੋਚ ਹੈ ਨਾ ਇੱਕ ਥਾਂ ਤੇ ਟਿਕਣ ਨਾ ਟਿਕਣ ਵਾਲੀ, ਉਹ ਉਹਨਾਂ ਨੂੰ ਲੈ ਗਈ। ਤੇ ਅੱਜ ਉਹ ਦੇਖੋ ਤੁਸੀਂ, ਉਹ ਛੱਡ ਕੇ ਭੱਜ ਗਏ, ਪਰ ਐਮਪੀ ਦਾ ਉਹ ਪੰਜ ਸਾਲ ਰਹੇ ਪਟਿਆਲੇ ਦੇ, ਦੋ ਸਾਲ ਉਹ aam admi party ਦੇ ਵਿੱਚ ਰਹੇ ਜਦੋਂ ਦੇ ਉਹ ਐਮਪੀ ਬਣੇ ਸੀਗੇ, ਮੁੜ ਕੇ ਕਦੇ ਦਿਖੇ ਹੀ ਨਹੀਂ।
ਇਹ ਹੁੰਦਾ ਕਿਉਂ ਤੁਹਾਡੀ ਪਾਰਟੀ ਨਾਲ ਹੀ ਕਿਉਂ ਹੁੰਦਾਗਾ? ਉਦੋਂ ਡਾਕਟਰ ਗਾਂਧੀ ਛੱਡ ਕੇ ਚਲੇ ਗਏ, ਹੁਣ ਐਤਕੀ ਸੁਸ਼ੀਲ ਰਿੰਕੂ ਨੂੰ ਲੈ ਕੇ ਆਏ ਤੁਸੀਂ, ਉਹ ਛੱਡ ਕੇ ਚਲੇ ਗਏ।
ਸੁਸ਼ੀਲ ਰਿੰਕੂ ਵੀ ਉਸੇ ਤਰ੍ਹਾਂ ਜੀ ਇੱਕ ਹਾਰਿਆ ਹੋਇਆ ਐਮਐਲਏ ਸੀ ਜਲੰਧਰ ਵੈਸਟ ਤੋਂ, ਜਮਾ ਕੋਈ ਪੁੱਛਣ ਵਾਲਾ ਨਹੀਂ, ਫਿਰ ਵੀ ਸਾਡੀ ਪਾਰਟੀ ਨੇ ਉਹਨੂੰ ਮਾਣ ਸਨਮਾਨ ਦਿੱਤਾ। ਜਲੰਧਰ ਤੋਂ
ਉਹ ਤਾਂ ਉਹ ਤਾਂ ਦੋਨੇ ਐਮਪੀ ਦਾ ਇਹ ਗੱਲਾਂ ਕਰਦੇ ਨੇ, ਕਹਿੰਦੇ ਜਿਹੜੇ ਏਜੰਡੇ ਅਸੀਂ ਸੁਪਨੇ ਲੈ ਕੇ ਪੰਜਾਬ ਦੇ ਲੋਕਾਂ ਲਈ ਇਸ ਪਾਰਟੀ ਨਾਲ ਤੁਰੇ ਸੀਗੇ, ਇਹ ਪਾਰਟੀ ਕੰਮ ਹੀ ਨਹੀਂ ਕਰਨ ਦਿੰਦੀ। ਕਹਿੰਦੇ
ਠੀਕ ਗੱਲ ਕਹਿ ਰਹੇ ਨੇ, ਉਹ ਏਜੰਡੇ ਲੈ ਕੇ ਤੁਰੇ ਸੀ ਵੀ ਸਰਕਾਰ ਦੇ ਵਿੱਚ ਪੈਸਾ ਬਣਾਵਾਂਗੇ, ਉਹ ਬਣਿਆ ਨਹੀਂ। ਸਰਕਾਰ ਦੇ ਵਿੱਚ ਧੱਕਾ ਕਰਾਂਗੇ ਲੋਕਾਂ ਨਾਲ, ਉਹ ਹੋਇਆ ਨਹੀਂ। ਇੱਥੇ ਤਾਂ ਰੋਜ਼ ਦੀ ਸੀਆਈਡੀ ਰਿਪੋਰਟ ਮਾਨ ਸਾਹਿਬ ਤੱਕ ਪਹੁੰਚਦੀ ਹੈ, ਜਿਹੜਾ ਕੋਈ ਗਲਤ ਐਮਐਲਏ ਜਾਂ ਐਮਪੀ ਜਾਂ ਕੋਈ ਹੋਰ ਲੀਡਰ ਕਰੇਗਾ ਉਹਨੂੰ ਬਾਹਰ ਦਾ ਰਸਤਾ ਦਿਖਾਣਾ ਹੈ। ਪਰ ਇਹ ਹੈ ਵੀ ਉਹ ਗੱਦਾਰ ਨਿਕਲੇ, ਉਹਨਾਂ ਨੂੰ ਜਿਹੜਾ ਮਾਨ ਸਨਮਾਨ ਮਿਲਿਆ ਸੀ ਉਹ ਉਹਨਾਂ ਨੂੰ ਰਾਸ ਨਹੀਂ ਆਇਆ, ਛੱਡ ਕੇ ਭੱਜ ਗਏ। ਔਰ ਹੁਣ ਦੇਖਣਾ ਤੁਸੀਂ, ਆਹ ਹੁਣ ਇਲੈਕਸ਼ਨ ਲੜਨ ਜਾ ਰਹੇ ਨੇ ਨਾ ਜਲੰਧਰ ਤੋਂ ਜਾਂ ਜਿੱਥੋਂ ਵੀ ਉਹਨਾਂ ਨੂੰ ਟਿਕਟ ਮਿਲਦੀ ਹੈ, ਤਾਂ ਉਹਨਾਂ ਨੂੰ ਜਿੱਤ ਕੇ ਦਿਖਾਣਗੇ, ਫਿਰ ਮੈਂ ਮੰਨਾਂਗਾ। ਜਲੰਧਰ ਦੇ ਲੋਕ ਹੀ ਉਹਨਾਂ ਦੇ ਉੱਤੇ ਥੂ ਥੂ ਕਰ ਰਹੇ ਨੇ ਔਰ ਗੱਦਾਰ ਦਾ ਉਹਨਾਂ ਨੂੰ ਨਾਮ ਦੇ ਰਹੇ ਨੇ।
ਲੋਕ ਤਾਂ ਇਹ ਗੱਲ ਕਹਿੰਦੇ ਨੇ, ਕਹਿੰਦੇ ਜਦੋਂ aam admi party ਦੇ ਵਿੱਚ ਆਏ ਸੀਗੇ ਉਦੋਂ ਤੁਸੀਂ ਇਨਕਲਾਬ ਕਿਹਾ, ਅੱਜ ਤੁਸੀਂ ਉਹਨਾਂ ਨੂੰ ਗੱਦਾਰ ਕਹਿ ਰਹੇ ਹੋ।
ਤੇ ਫਿਰ ਸਰ ਸਾਡਾ ਕੀ ਕਸੂਰ ਹੈ? ਅਸੀਂ ਤਾਂ ਉਹਨਾਂ ਨੂੰ ਆਪਣੇ ਸਿਰ ਤੇ ਬਿਠਾਇਆ, ਉਹਨਾਂ ਨੂੰ ਇੱਜ਼ਤ ਦਿੱਤੀ, ਉਹਨਾਂ ਨੂੰ ਪਿਆਰ ਦਿੱਤਾ, ਉਹਨਾਂ ਨੂੰ ਰਾਸ ਨਹੀਂ ਆਈ। ਅਸੀਂ ਤਾਂ ਟਿਕਟ ਦੁਬਾਰਾ ਵੀ ਦੇਤੀ ਸੀ ਨਾ ਉਹਨਾਂ ਨੂੰ, ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਉਹਨਾਂ ਨੂੰ ਟਿਕਟ ਦੁਬਾਰਾ ਦੇਤੀ ਸੀ ਉਹਨਾਂ ਨੂੰ। ਜਾਂ ਤਾਂ ਉਹਨਾਂ ਨੂੰ ਫਿਰ ਮੋਟੇ ਗੱਫੇ ਮਿਲੇ ਨੇ ਕਿਤੇ ਬੀਜੇਪੀ ਤੋਂ ਤਾਂ ਹੀ। ਅੱਛਾ, ਉਹ ਆਪਣੀ ਜਿਹੜੀ ਜਦੋਂ ਉਹ ਬੀਜੇਪੀ 'ਚ ਸ਼ਾਮਲ ਹੋਏ, ਕੋਈ ਇਹੋ ਜਿਹਾ ਠੋਸ ਰੀਜ਼ਨ ਨਹੀਂ ਦੇ ਸਕੇ aam admi party ਦੇ ਖਿਲਾਫ ਵੀ ਮੈਂ ਤਾਂ ਪਾਰਟੀ ਛੱਡੀ ਹੈ। ਧੱਕੇ ਨਾਲ ਹੀ ਮੈਂ ਇੱਕ ਰੇਲਵੇ ਬ੍ਰਿਜ ਬਣਾਉਣਾ ਸੀ, ਇਹ ਉੱਥੇ ਰਹਿ ਕੇ ਬਣਨਾ ਨਹੀਂ ਸੀ, ਐਵੇਂ ਬੇਕਾਰ ਗੱਲਾਂ। ਤੁਸੀਂ ਭਾਈ ਸਾਹਿਬ ਇੱਕ ਰਾਸ਼ਟਰੀ ਪਾਰਟੀ ਦੇ ਵਿੱਚ ਇਕਲੌਤੇ ਐਮਪੀ ਸੀ, ਜਦੋਂ ਪਾਰਟੀਆਂ ਦਾ ਇਕੱਠ ਹੁੰਦਾ ਸੀਗਾ ਸੈਂਟਰ ਲੈਵਲ ਦੇ ਉੱਤੇ ਤੁਹਾਨੂੰ ਬੁਲਾਇਆ ਜਾਂਦਾ ਸੀ, ਤੁਹਾਨੂੰ ਮਾਣ ਸਨਮਾਨ ਮਿਲਦਾ ਸੀਗਾ, ਪਰ ਤੁਹਾਨੂੰ ਰਾਸ ਨਹੀਂ ਆਇਆ। ਠੀਕ ਹੈ, ਉਹਨਾਂ ਨੂੰ ਮੁਬਾਰਕ ਹੈ ਜਿੱਥੇ ਅੱਜ ਉਹ ਅੱਜ ਉਹ ਗਏ ਨੇ, ਪਰ ਇਹ ਆ ਵੀ ਮੈਨੂੰ ਲੱਗਦਾ ਉੱਥੇ ਉਹਨਾਂ ਦੀ ਦਾਲ ਨਹੀਂ ਗਲਣੀ।
ਪਰ ਡਾਕਟਰ ਗਾਂਧੀ ਨੇ ਤਾਂ ਠੋਸ ਸਬੂਤ ਦਿੱਤੇ ਨੇ, ਉਹ ਕਹਿੰਦੇ ਮੈਂ ਜਿਹੜੀ ਸੋਚ ਲੈ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਸੀ, ਜਿਹੜੇ ਵਰਕਰ ਸੋਚ ਲੈ ਕੇ ਸ਼ਾਮਲ ਹੋਏ ਸੀ, ਇਹਨਾਂ ਨੇ ਉਹ ਤੇ ਕੰਮ ਨਹੀਂ ਕਰਨ ਦਿੱਤਾ, ਕਹਿੰਦੇ ਇਹਨਾਂ ਦੇ ਏਜੰਡੇ ਹੋਰ ਨੇ।
ਉਹੀ ਉਹ ਉਹੀ ਧਰਮਵੀਰ ਗਾਂਧੀ ਕਹਿ ਰਹੇ ਹੋ ਨਾ, ਜਿਹੜੇ ਕਾਂਗਰਸ ਦੀ ਪਾਰਟੀ ਤੋਂ ਜਿੱਤੇ ਸੀਗੇ, ਕਾਂਗਰਸ ਨੂੰ ਲੱਖ ਲੱਖ ਗਾਲਾਂ ਕੱਢਦੇ ਸੀਗੇ, ਉੱਥੇ ਕਹਿੰਦੇ ਸੀ ਵੀ ਇਹੋ ਜਿਹੀ ਕਰਪਟ ਪਾਰਟੀ ਨਹੀਂ ਹੈਗੀ, ਉਹੀ ਕਹਿ ਰਹੇ ਹੋ ਨਾ ਡਾਕਟਰ ਗਾਂਧੀ?
ਹੂੰ
ਉਹੀ ਡਾਕਟਰ ਗਾਂਧੀ ਜਿਨ੍ਹਾਂ ਨੇ ਉੱਥੇ ਰਾਮਲੀਲਾ ਮੈਦਾਨ ਦੇ ਵਿੱਚ ਸਪੀਚਾਂ ਵਿੱਚ ਕਹਿ ਗਏ ਸੀ ਵੀ ਇਹਨਾਂ ਦੀ ਕਰਪਸ਼ਨ ਦੀ ਮਾਂ ਪਾਰਟੀ ਹੈ, ਹੋਰ ਚੀਜ਼ਾਂ ਐਲੀਗੇਸ਼ਨ ਲਾਉਂਦੇ ਸੀ। ਅੱਜ ਅੱਜ ਕੀ ਹੋ ਗਿਆ? ਅੱਜ ਉਹ ਹਾਸ਼ੀਏ ਤੇ ਜਾ ਚੁੱਕੇ ਨੇ। ਪਰ ਉਹਨਾਂ ਨੂੰ ਨਾ ਇਹ ਚੀਜ਼ ਨਹੀਂ ਪਤਾ ਸੀ ਵੀ ਮੈਂ ਜੇ ਜਦੋਂ ਕਾਂਗਰਸ 'ਚ ਜਾਵਾਂਗਾ ਤਾਂ ਮੈਨੂੰ ਇੰਨਾ ਇੰਨਾ ਦੁਤਕਾਰਿਆ ਜਾਏਗਾ। ਅੱਜ ਦੇਖੋ, ਹਰ ਰੋਜ਼ ਪੇਪਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਅਸੀਂ ਦੇਖ ਰਹੇ ਹਾਂ ਵੀ ਟਕਸਾਲੀ ਜਿਹੜੇ ਕਾਂਗਰਸੀ ਨੇ ਉਹਨਾਂ ਨੂੰ ਐਕਸੈਪਟ ਨਹੀਂ ਕਰ ਰਹੇ। ਮੈਨੂੰ ਲੱਗਦਾ ਹੈ ਵੀ ਇਸੀ ਕਰਕੇ ਟਿਕਟ ਦੇਣ ਦੇ ਵਿੱਚ ਦੇਰੀ ਹੋ ਰਹੀ ਹੈ, ਲਗਾਤਾਰ ਦੇਰੀ ਹੋ ਰਹੀ ਹੈ, ਸ਼ਾਇਦ ਇਸੇ ਕਰਕੇ ਮੈਨੂੰ ਲੱਗਦਾ ਵੀ ਟਿਕਟ ਔਖਾ ਹੈ ਉਹਨਾਂ ਦਾ ਕੰਮ।
ਹੁਣ ਕਿਸ ਤਰ੍ਹਾਂ ਦਾ ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਲੋਕ ਦੇ ਰਹੇ ਨੇ, ਤੁਸੀਂ ਜਾ ਰਹੇ ਹੋਵੋਗੇ ਕੰਪੇਅਰ ਕਰ?
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ, ਜਿੱਥੇ ਜਿੱਥੇ ਡਾਕਟਰ ਸਾਹਿਬ ਜਾ ਰਹੇ ਨੇ ਜਾਂ ਜਿੱਥੇ ਜਿੱਥੇ ਡਾਕਟਰ ਸਾਹਿਬ ਦੀ ਟੀਮਾਂ ਜਾ ਰਹੀਆਂ ਜਾਂ ਵਿਧਾਨ ਸਭਾ ਹਲਕਿਆਂ ਦੇ ਵਿਧਾਇਕਾਂ ਦੀ ਟੀਮਾਂ ਜਾ ਰਹੀਆਂ ਨੇ, ਲੋਕ ਪਿਆਰ ਕਰ ਰਹੇ ਨੇ ਜੀ। ਲੋਕ ਤਾਂ ਕਹਿੰਦੇ ਬਾਈ 'ਚ ਵੀ ਤੁਹਾਨੂੰ ਪਾਈ ਸੀ, ਚੌਦਾਂ 'ਚ ਵੀ ਤੁਹਾਨੂੰ ਪਾਈ ਸੀ, ਉੱਨੀ 'ਚ ਵੀ ਪਾਈ ਸੀ, ਆਹ ਹੁਣ ਵੀ ਪਾਵਾਂਗੇ।
ਹੂੰ
ਲਗਾਤਾਰ ਤਿਆਰ ਨੇ ਜੀ। ਲੋਕਾਂ ਨੂੰ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਸਰਕਾਰ ਦਾ ਕੰਮ ਪਸੰਦ ਆ ਰਿਹਾ।
ਪਰ ਪਰਨੀਤ ਕੌਰ ਵੀ ਬਰੋਬਰ ਟਾਕਰਾ ਦੇ ਰਹੇ ਨੇ, ਬੀਜੇਪੀ ਤੋਂ ਐਤਕੀ ਦਾ ਚੋਣ ਲੜ ਰਹੇ ਨੇ।
ਉਹ ਭਾਈ ਸਾਹਿਬ, ਤੁਸੀਂ ਸੋਸ਼ਲ ਮੀਡੀਆ ਦੇ ਵੀਡੀਓ ਦੇਖੋ, ਲਗਾਤਾਰ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ ਉਹਨਾਂ ਦਾ। ਆਹ ਦੇਖੋ ਕਿਸਾਨ ਆਹ ਕੱਲ੍ਹ ਪਤਾ ਨਹੀਂ ਕਿਹੜੇ ਨਾਭੇ ਹਲਕੇ 'ਚ ਸ਼ਾਇਦ ਗਏ ਸੀ ਉਹ, ਲਗਾਤਾਰ ਕਿਸਾਨ ਜਥੇਬੰਦੀਆਂ ਨੇ ਉਹਨਾਂ ਦਾ ਵਿਰੋਧ ਕੀਤਾ। ਸਾਡਾ ਕਿਉਂ ਨਹੀਂ ਕਰ ਰਹੇ?
ਹੂੰ
ਅਸੀਂ ਇੱਕੋ ਇੱਕ ਆਮ ਆਦਮੀ ਪਾਰਟੀ ਅਜਿਹੀ ਸੀ ਜਿਹੜੀ ਲਗਾਤਾਰ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਸੇਵਾ ਕੀਤੀ ਔਰ ਵਿਰੋਧ ਨਹੀਂ ਹੋਇਆ।
ਹੂੰ
ਅੱਜ ਵੀ ਅਸੀਂ ਕਿਸਾਨਾਂ ਵਿੱਚ ਲਗਾਤਾਰ ਜਾ ਰਹੇ ਹਾਂ। ਜੇ ਹੁਣ ਵੀ ਕਿਸਾਨ ਅੰਦੋਲਨ ਜਿਹੜਾ ਦਿੱਲੀ ਵੱਲ ਕੂਚ ਕਰਨ ਲੱਗੇ ਸੀ ਕਿਸਾਨ, ਉਹਦੇ ਵਿੱਚ ਜਦੋਂ ਵੀ ਮੀਟਿੰਗਾਂ ਦਾ ਦੌਰ ਆਇਆ ਮੀਟਿੰਗਾਂ ਦਾ ਦੌਰ ਆਇਆ ਤਾਂ ਭਗਵੰਤ ਮਾਨ ਸਾਹਿਬ ਉਹਦੇ ਵਿੱਚ ਬੈਠੇ ਔਰ ਲਗਾਤਾਰ ਉਹਨਾਂ ਦੇ ਵਿਚੋਲੇ ਦਾ ਕੰਮ ਕਰਕੇ ਇੱਕ ਬ੍ਰਿਜ ਦਾ ਕੰਮ ਕੀਤਾ ਗਿਆ ਵੀ ਤਾਂ ਕਿ ਇਹ ਇਹਨਾਂ ਦੇ ਮਸਲਿਆਂ ਦਾ ਹੱਲ ਕੀਤਾ ਜਾ ਸਕੇ।
ਤਾਂ ਕਿਸਾਨ ਕਿਸਾਨ ਹੂੰ ਉਹ ਤਾਂ ਤੁਹਾਨੂੰ ਵੀ ਮਾੜਾ ਕਹਿ ਰਹੇ ਨੇ, ਜਿਹੜਾ ਪਿੱਛੇ ਮੁੱਖ ਮੰਤਰੀ ਸਾਹਿਬ ਨੇ ਸੈਲੋ ਵਾਲਾ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਚਾਹੇ ਉਹ ਵਾਪਸ ਲੈ ਲਿਆ ਬਾਅਦ ਦੇ ਵਿੱਚ ਜਦੋਂ ਕਿਸਾਨਾਂ ਨੇ ਵਿਰੋਧ ਕੀਤਾ, ਪਰ ਇੱਕ ਵਾਰੀ ਜਾਰੀ ਤਾਂ ਕੀਤਾ ਨਾ। ਉਹ ਕਹਿੰਦੇ
ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਾਂਗੇ ਜਿਹਦੇ ਨਾਲ ਸਾਡੇ ਲੋਕਾਂ ਨੂੰ ਦੁੱਖ ਲੱਗੇ। ਅਸੀਂ ਕੋਈ ਅਕਾਲੀ ਦਲ ਤਾਂ ਹੈ ਨਹੀਂ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਉਹ ਬੱਲਾ ਬੱਲਾ ਬੱਲਾ, ਇਹੋ ਜਿਹੇ ਕਿਹੋ ਜਿਹੇ ਕਾਨੂੰਨ ਤਾਂ ਬਣ ਹੀ ਨਹੀਂ ਸਕਦੇ। ਜਦੋਂ ਤਿੰਨ ਕਾਲੇ ਕਾਨੂੰਨ ਜਾਰੀ ਹੋਏ ਸੀ ਬੀਜੇਪੀ ਪਾਰਟੀ ਵੱਲੋਂ, ਸੈਂਟਰ ਸਰਕਾਰ ਵੱਲੋਂ, ਵੀ ਇਹੋ ਜਿਹੇ ਕਾਨੂੰਨ ਤਾਂ ਇਹਨਾਂ ਦੇ ਮਿਨਿਸਟਰ ਹੁੰਦੇ ਸੀਗੇ, ਬੀਬਾ ਹਰਸਿਮਰਤ ਕੌਰ ਕਹਿੰਦੇ ਸੀ ਇਹੋ ਜਿਹੇ ਕਾਨੂੰਨ ਬਣ ਹੀ ਨਹੀਂ ਸਕਦੇ।
ਉਹ ਤਾਂ ਮਿਨਿਸਟਰੀ ਛੱਡ ਕੇ ਆ ਗਿਆ, ਉਹਨਾਂ ਨੇ ਤਾਂ ਗੱਠਜੋੜ ਵੀ ਤੋੜਤਾ।
ਤੇ ਉਹਨਾਂ ਨੇ ਜਦੋਂ ਨਹੀਂ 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 ਮਿਨਿਸਟਰੀ ਐ ਨਹੀਂ ਛੱਡੀ, ਮਿਨਿਸਟਰੀ ਛੱਡੀ ਲੋਕਾਂ ਦੇ ਵਿਰੋਧ ਹੋਏ ਤੇ ਮਿਨਿਸਟਰੀ ਛੱਡੀ ਉਹਨਾਂ ਨੇ ਜਦੋਂ ਦੇਖਿਆ ਪਿੰਡਾਂ 'ਚ ਉਹਨਾਂ ਨੂੰ ਕਿਸੇ ਨੇ ਵੜਨ ਨਹੀਂ ਦਿੱਤਾ। ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਾਂਗੇ। ਸਾਡੀ ਪਾਰਟੀ,
ਉਹ ਤਾਂ ਅੱਜ ਵੀ ਪੰਜਾਬ ਬਚਾਓ ਯਾਤਰਾ ਕੱਢ ਰਹੇ ਆ, ਲੋਕ ਇੰਨਾ ਪਿਆਰ ਕਰ ਰਹੇ, ਐਡਾ ਐਡਾ ਇਕੱਠ ਫਿਰ ਕਾਹਤੋਂ ਹੋ ਰਿਹਾ ਰੈਲੀਆਂ 'ਚ?
ਭਾਈ ਸਾਹਿਬ ਤੁਸੀਂ ਦੇਖੋ, ਚੰਗੀ ਤਰ੍ਹਾਂ ਦੇਖੋ, ਪੰਜਾਬ ਬਚਾਓ ਯਾਤਰਾ ਦੇ ਵਿੱਚ ਉਹਨਾਂ ਦੇ ਆਪਣੇ ਉਹੀ ਵਰਕਰ ਨੇ ਜਿਹੜੇ ਉਹਨਾਂ ਦੇ ਸਰਕਾਰਾਂ ਹੰਢਾ ਚੁੱਕੇ ਨੇ, ਉਹਨਾਂ ਨੂੰ ਕਿਸੇ ਪਾਰਟੀ ਦੇ ਵਿੱਚ ਮਿਲ ਨਹੀਂ ਰਿਹਾ ਔਰ ਜ਼ਿਆਦਾਤਰ ਸਪਾਂਸਰਡ ਹੈ, ਕਿਉਂਕਿ ਸੁਖਬੀਰ ਬਾਦਲ ਪੰਜ ਵਾਰੀ ਜਾਂ ਅਕਾਲੀ ਦਲ ਦੀ ਪੰਜ ਵਾਰ ਸਰਕਾਰ ਰਹੀ ਹੈ, ਮੋਟਾ ਸਰਮਾਇਆ ਉਹਨਾਂ ਨੇ ਕਮਾਇਆ ਹੋਇਆ, ਉਹਨਾਂ ਕੋਲ ਸਾਧਨ ਨੇ, ਪੈਸਾ ਹੈ, ਪਰ ਉਹਨਾਂ ਕੋਲ ਵਰਕਰ ਹੋ ਸਕਦੇ ਨੇ, ਵੋਟਰ ਨਹੀਂ ਹੈਗੇ। ਵੋਟਰ ਉਹਨਾਂ ਤੋਂ ਖਿਸਕ ਚੁੱਕਾ ਹੈ। ਤਿੰਨ ਵਿਧਾਨ ਸਭਾ ਦੀਆਂ ਸੀਟਾਂ ਨੇ, ਲੋਕ ਤਾਂ ਇੰਜ ਵੀ ਕਹਿੰਦੇ ਨੇ, ਮਜ਼ਾਕ ਉਡਾਉਂਦੇ ਨੇ ਲੋਕ, ਇੰਜ ਕਹਿੰਦੇ ਨੇ ਵੀ ਕਿਸੇ ਟਾਈਮ ਅਕਾਲੀ ਦਲ ਦੇ ਵਿਧਾਇਕ ਬੱਸ ਦੇ ਵਿੱਚ ਭਰ ਕੇ ਵਿਧਾਨ ਸਭਾ 'ਚ ਜਾਇਆ ਕਰਦੇ ਸੀ, ਅੱਜ ਅੱਜ ਇੱਕ ਸਕੂਟਰ ਤੇ ਵੀ ਚਲੇ ਜਾਣ। ਇਹ ਜੇ ਹਾਲਾਤ ਸੁਖਬੀਰ ਬਾਦਲ ਦੀ ਪਾਰਟੀ ਦਾ ਹੋ ਗਿਆ, ਸੁਖਬੀਰ ਬਾਦਲ ਦੀ ਨੀਤੀਆਂ ਕਰਕੇ ਹੋ ਗਿਆ। ਸਾਨੂੰ ਅਸੀਂ ਉਹਨਾਂ ਤੋਂ ਵੀ ਕੁਝ ਨਹੀਂ ਲੈਣਾ, ਸਾਨੇ ਅਸੀਂ ਆਪਣੀ ਲਾਈਨ ਲੰਬੀ ਕਰਨੀ ਹੈ। ਅਸੀਂ aam admi party ਦੀ ਸਰਕਾਰ ਲਗਾਤਾਰ ਅੱਛਾ ਕੰਮ ਕਰ ਰਹੀ ਹੈ।
ਦੋਸਤ ਤਾਂ ਤੁਹਾਡੇ ਤੇ ਵੀ ਬੜੇ ਲੱਗ ਰਹੇ ਨੇ। ਦਿੱਲੀ ਸ਼ਰਾਬ ਨੀਤੀ ਘੁਟਾਲੇ ਨੂੰ ਲੈ ਕੇ ਦੇਖ ਲਈਏ, ਮੁੱਖ ਮੰਤਰੀ arvind kejriwal ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਸੰਜੇ ਸਿੰਘ ਦੀ ਹੁਣੇ ਰਿਹਾਈ ਹੋਈ ਹੈ, ਮਨੀਸ਼ ਸਿਸੋਦੀਆ ਜੇਲ੍ਹ 'ਚ ਬੈਠੇ ਨੇ।
ਸ਼ਰਾ ਛੋਟੀ ਜੀ ਇੱਕ ਉਦਾਹਰਨ ਦੇਵਾਂ ਭਾਈ ਸਾਹਿਬ, ਛੋਟੀ ਜੀ ਉਦਾਹਰਨ ਦੇਣਾ ਤੁਹਾਨੂੰ। ਕਿਸੇ ਨੂੰ ਮੈਂ ਚੋਰ ਕਹਿੰਦਾ ਨਾ, ਪੁਲਿਸ ਫੜ ਵੀ ਲੈਂਦੀ ਹੈ, ਪਰਚਾ ਵੀ ਕਰ ਦਿੰਦੇ, ਉਹਦੇ ਤੋਂ ਰਿਕਵਰੀ ਨਾ ਹੋਵੇ ਨਾ, ਕੋਟਾ ਛੱਡ ਦਿੰਦੀਆਂ ਨੇ। ਰਿਕਵਰੀ ਤਾਂ ਹੋਈ ਨਹੀਂ ਕੋਈ।
ਹੂੰ
ਤੁਸੀਂ ਦੇਖਣਾ ਦੋ ਚਾਰ ਦਿਨਾਂ ਦੇ ਵਿੱਚ ਇਹਨਾਂ ਨੇ ਧੱਕਾ ਬਹੁਤ ਕੀਤਾ। ਇੱਕ ਰਾਸ਼ਟਰੀ ਪਾਰਟੀ ਦੇ ਪ੍ਰਮੁੱਖ, ਇੱਕ ਦਿੱਲੀ ਦੇ ਸੀਐਮ ਨੂੰ ਅਰੈਸਟ ਕਰਕੇ ਲੈ ਗਏ। ਠੀਕ ਹੈ, ਤੁਹਾਡਾ ਸਰਕਾਰ ਉਹ ਸੱਤਾ 'ਚੋਂ ਸੈਂਟਰ ਸਰਕਾਰ ਹੈ ਤੁਹਾਡੇ ਕੋਲ, ਤੁਸੀਂ ਉਹਨਾਂ ਨੂੰ ਏਜੰਸੀਆਂ ਨੂੰ ਵਰਤ ਰਹੇ ਹੋ, ਪਰ ਤੁਹਾਡੇ ਕੋਲ ਰਿਕਵਰੀ ਕਿੰਨੀ ਹੋਈ? ਸਿਰਫ ਸੱਤਰ ਹਜ਼ਾਰ ਰੁਪਏ ਦੀ, ਉਹ ਵੀ ਵਾਪਸ ਕਰਕੇ ਚਲੇ ਗਏ। ਤੁਸੀਂ ਵੀ ਦੇਖਿਆ ਹੋਣਾ ਮੀਡੀਆ ਰਿਪੋਰਟਸ ਦੇ ਵਿੱਚ, ਨਾ ਮਨੀਸ਼ ਸਿਸੋਦੀਆ ਕੋਲ ਰਿਕਵਰੀ ਹੋਈ, ਨਾ ਸੰਜੇ ਸਿੰਘ ਕੋਲ ਹੋਈ, ਨਾ ਸਤਿੰਦਰ ਜੈਨ। ਇਹਨਾਂ ਨੂੰ ਡਰ ਇਹ ਹੈ ਵੀ ਸਕੂਲ ਕੌਣ ਵਧੀਆ ਬਣਾ ਰਿਹਾ, ਮਨੀਸ਼ ਸਿਸੋਦੀਆ ਜੀ ਅਰੈਸਟ ਕਰ ਲਓ। ਹਸਪਤਾਲ ਦਿੱਲੀ ਦੇ ਕੌਣ ਸੁਧਾਰ, ਕਿਹਨੇ ਸੁਧਾਰੇ ਨੇ? ਸਤਿੰਦਰ ਜੈਨ ਨੇ, ਅੰਦਰ ਕਰੋ ਜੀ। ਕੌਣ ਇਹਨਾਂ ਦੀ ਗੱਲਾਂ ਵਧੀਆ ਵਧੀਆ ਕਰ ਰਿਹਾ, ਲੋਕਾਂ ਨੂੰ ਜੱਚ ਰਹੀਆਂ ਨੇ। ਅੱਜ ਦੇਖੋ ਤੁਸੀਂ ਅੱਠ ਨੌ ਸਾਲ ਪੁਰਾਣੀ ਪਾਰਟੀ ਸਾਡੀ, ਗੁਜਰਾਤ 'ਚ ਸਾਡੇ ਐਮਐਲਏਜ਼ ਨੇ, ਗੋਆ 'ਚ ਸਾਡੇ ਐਮਐਲਏਜ਼ ਨੇ, ਪੰਜਾਬ 'ਚ ਇੱਕ ਮਜ਼ਬੂਤ ਸਰਕਾਰ ਹੈ, ਦਿੱਲੀ ਦੇ ਵਿੱਚ ਇੱਕ ਮਜ਼ਬੂਤ ਇੱਕ ਤਰਫੀ ਸਰਕਾਰ ਹੈ, ਹਰਿਆਣੇ ਦੇ ਵਿੱਚ ਅਸੀਂ ਸਰਕਾਰ ਬਣਾਉਣ ਜਾ ਰਹੇ ਹਾਂ ਔਰ ਹਰ ਪਾਸੇ ਹੌਲੀ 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 ਸਾਡਾ ਛੱਤੀਸਗੜ੍ਹ ਕਿਤੇ ਨਾ ਕਿਤੇ ਸਾਡਾ ਸੰਗਠਨ ਤਿਆਰ ਹੋ ਰਿਹਾ ਔਰ ਲਗਾਤਾਰ ਉਹ ਦਿਨ ਦੂਰ ਨਹੀਂ ਹੈ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਦੇ ਤੌਰ ਦੇ ਉੱਤੇ arvind kejriwal ਨੂੰ ਦੇਖਿਆ ਜਾਏਗਾ।
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ।